ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਇੱਥੇ ਮੈਂ ਕਰਨ ਲੱਗੀ ਜੀ ਸੂਟ ਦੀ ਕਟਿੰਗ। ਤੇ ਆਹ ਵਾਲਾ ਸੂਟ ਹੈਗਾ ਜੀ ਮੈਚਿੰਗ। ਤੇ ਪਹਿਲਾਂ ਅੱਜ ਮੈਂ ਤੁਹਾਨੂੰ ਜਿਹੜੀ ਕਮੀਜ਼ ਦੀ ਕਟਿੰਗ ਦੱਸੂਗੀ। ਤੇ ਆਹ ਵਾਲਾ ਜਿਹੜਾ ਉੱਪਰ ਨਾਪ ਤੁਹਾਨੂੰ ਸ਼ੋਅ ਹੋ ਰਿਹਾ ਹੈ, ਜੇ ਇੰਨਾ ਨਾਪ ਤੁਹਾਡਾ ਹੈਗਾ ਤੇ ਇਸ ਤਰ੍ਹਾਂ ਕਰਕੇ ਤੁਸੀਂ ਜਿਹੜਾ ਸੂਟ ਦੀ ਆਪਣੀ ਕਟਿੰਗ ਕਰ ਸਕਦੇ ਆ। ਤੇ ਸਭ ਤੋਂ ਪਹਿਲਾਂ ਜਿਹੜੀ ਅਸੀਂ ਸ਼ਰਟ ਲੈ ਲਈ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਅਸੀਂ ਜਿਹੜਾ ਰੱਖ ਦੇਵਾਂਗੇ। ਇੱਥੇ ਮੈਂ ਥੋੜੀ ਵੀਡੀਓ ਕਰ ਦਿੱਤੀ ਸੀਗੀ ਤੇਜ਼, ਕਿਉਂਕਿ ਸਪੀਡ ਥੋੜੀ ਵਧਾਤੀ ਤੇ ਵੀਡੀਓ ਲੰਬੀ ਹੋ ਜਾਂਦੀ ਹੈ ਤੇ ਫਿਰ ਇੰਨੀ ਜ਼ਿਆਦਾ ਲੰਬੀ ਵੀਡੀਓ ਕੋਈ ਦੇਖਦਾ ਨਹੀਂ ਹੈਗਾ। ਤੇ ਆਹ ਦੇਖੋ, ਇਹਨੂੰ ਕੱਪੜੇ ਨੂੰ ਐਨ ਸੈੱਟ ਕਰਕੇ ਰੱਖ ਦੇਣਾ ਆਪਾਂ। ਫਿਰ ਕਰਾਂਗੇ ਇਹਦੇ ਨਿਸ਼ਾਨ ਪਹਿਲਾਂ ਲਾਵਾਂਗੇ, ਉਸ ਤੋਂ ਬਾਅਦ ਅਸੀਂ ਕਰਾਂਗੇ ਇਹਦੀ ਕਟਿੰਗ। ਆਹ ਦੇਖੋ, ਕੱਪੜੇ ਦੀ ਸੈਟਿੰਗ ਕਰਕੇ ਮੈਂ ਰੱਖ ਦਿੱਤੀ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ। ਜੇਕਰ ਵੀਡੀਓ ਪਸੰਦ ਆਉਂਦੀ ਹੈ ਤੇ ਅੱਗੇ ਆਪਣੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਦੇ ਵਿੱਚ ਸ਼ੇਅਰ ਵੀ ਕਰ ਦਿਆ ਕਰੋ। ਤੇ ਆਹ ਦੇਖੋ ਜੀ, ਹੁਣ ਮੈਂ ਇੱਥੇ ਜਿਹੜੇ ਨਿਸ਼ਾਨ ਲਗਾਉਣੇ ਸ਼ੁਰੂ ਕਰ ਦਿੱਤੇ ਆ। ਸਭ ਤੋਂ ਪਹਿਲਾਂ ਜਿਹੜਾ ਅਸੀਂ ਤੀਰੇ ਦਾ ਨਿਸ਼ਾਨ ਲਗਾਉਣਾ ਹੈ ਤੇ ਉਹ ਸਾਈਡ ਤੇ ਜਿਹੜੀਆਂ ਬਾਜੂ ਹੈ ਉਹ ਅਸੀਂ ਕੱਟ ਲੈਣਾ ਕੱਪੜਾ। ਪਹਿਲਾਂ ਮੈਂ ਇੰਨਾ ਹੀ ਕੱਪੜਾ ਜਿਹੜਾ ਇਹਨੂੰ ਦੋਨੋਂ ਪਾਸਿਓਂ ਫੋਲਡ ਕਰਕੇ 13-13 ਇੰਚ ਚੌੜਾਈ ਰੱਖ ਲਈ ਤੇ ਹੁਣ ਅਸੀਂ ਇਹਨੂੰ ਕਰ ਲਿਆ ਫੋਲਡ ਤੇ ਹੁਣ ਲਗਾਣੀ ਇਹਦੇ ਉੱਪਰ ਨਿਸ਼ਾਨ। ਸਾਰੇ ਆਪਾਂ ਨਾਪ ਲੈਣਾ ਪੂਰਾ 13-13 ਇੰਚ ਲੈ ਕੇ ਡਬਲ, ਤੇ ਹੇਠਲਾ ਪੱਲਾ ਵੀ ਤੇ ਉੱਪਰਲਾ ਵੀ, ਆ ਦੋਨਾਂ ਦੇ ਜਿਹੜੇ ਨਿਸ਼ਾਨ ਲਗਾਵਾਂਗੇ। ਆਹ ਦੇਖੋ, ਪਹਿਲਾਂ ਤੀਰਾ ਲੈ ਲਿਆ ਜੀ 7.5 ਇੰਚ ਤੇ 7.5 ਇੰਚ ਹੀ ਜਿਹੜਾ ਮੋਢਾ ਲਿੱਤਾ ਹੈ। ਆਹ ਮੋਢੇ ਦਾ ਨਿਸ਼ਾਨ ਲਗਾ ਲਿਆ। ਤੇ ਸਭ ਤੋਂ ਪਹਿਲਾਂ ਅਸੀਂ ਜਿਹੜਾ ਗਲੇ ਦਾ ਨਿਸ਼ਾਨ ਲਗਾਵਾਂਗੇ। ਗਲਾ ਲੈ ਲਿਆ 2.5 ਇੰਚ ਤੇ ਗਲੇ ਦੀ ਤੁਸੀਂ ਚੌੜਾਈ ਆਪਣੇ ਹਿਸਾਬ ਨਾਲ ਵਧਾ ਘਟਾ ਸਕਦੇ ਆ। ਵੈਸੇ ਜਿਹੜਾ 2.5 ਇੰਚ ਹੈ ਨੋਰਮਲ ਗਲਾ ਹੁੰਦਾ ਹੈ। ਤੇ ਹੁਣ ਮੈਂ ਨਾਲ ਹੀ ਜਿਹੜੇ ਪਿਛਲੇ ਗਲੇ ਦਾ ਵੀ ਨਿਸ਼ਾਨ ਲਾ ਲਾਂਗੇ। ਪਿਛਲੇ ਗਲੇ ਦਾ ਵੀ ਇਹੀ ਹਿਸਾਬ ਹੈਗਾ, ਜਿੰਨੀ ਵੀ ਤੁਸੀਂ ਲੰਬਾਈ ਰੱਖਣਾ ਚਾਹੁੰਦੇ ਉਸ ਹਿਸਾਬ ਨਾਲ ਰੱਖ ਸਕਦੇ ਆ। ਮੈਂ ਇੱਥੇ ਲਿੱਤਾ ਸੀਗਾ 7 ਇੰਚ ਤੇ ਇੱਥੇ ਮੈਂ ਗੋਲ ਬਣਾਉਣਾ। ਜੇਕਰ ਤੁਸੀਂ ਬੁਕਰਮ ਪਾ ਕੇ ਬਣਾਉਣਾ ਹੋਵੇ ਤੇ ਉਹ ਵੀ ਤੁਸੀਂ ਬਣਾ ਸਕਦੇ ਪਿਛਲੇ ਗਲੇ ਨੂੰ ਵੀ। ਤੇ ਮੋਹਰਲੇ ਦੇ ਨਿਸ਼ਾਨ ਲਗਾ ਦੇਣਾ ਤੇ ਫਿਰ ਬਾਅਦ ਚੋਂ ਹਜੇ ਇਹਦੀ ਕਟਿੰਗ ਨਹੀਂ ਕਰਨੀ, ਬਾਅਦ ਚੋਂ ਜਿਸ ਹਿਸਾਬ ਦਾ ਗਲਾ ਮਤਲਬ ਬਣਾਉਣਾ ਹੋਊਗਾ ਤੇ ਫਿਰ ਲਗਾ ਦੇਵਾਂਗੇ, ਕਿਉਂਕਿ ਇਹਦੀ ਕਟਿੰਗ ਬਾਅਦ ਚੋਂ ਕਰਨੀ ਹੁੰਦੀ ਉੱਪਰ ਐਨ ਗਲਾ ਪੂਰਾ ਜੋੜ ਕੇ। ਤੇ ਇੱਥੇ ਲਗਾਤਾ ਜੀ ਤੀਰੇ ਦਾ ਨਿਸ਼ਾਨ। ਲਗਾਉਣ ਤੋਂ ਬਾਅਦ ਅੱਧਾ ਇੰਚ ਆਪਾਂ ਨੀਚੇ ਨੂੰ ਲੈ ਲੈਣਾ। ਆਹ ਦੇਖੋ, ਗਲੇ ਤੋਂ ਤਿਰਛਾ ਮਿਲਾ ਦੇਣਾ ਹੈ ਤੇ ਫਿਰ ਨੀਚੇ ਰਹਿ ਗਿਆ 7 ਇੰਚ।
7 ਦਾ ਅੱਧ ਹੋ ਗਿਆ 3.5, 3.5 ਜਿੱਥੇ ਆਂਦਾ ਉਦੋਂ ਅੱਧਾ ਇੰਚ ਫੇਰ ਆਪਾਂ ਅੰਦਰ ਨੂੰ ਲਵਾਂਗੇ ਤੇ ਇੱਧਰ ਨੂੰ ਵੀ ਉਹਨੂੰ ਤਿਰਛਾ ਮਿਲਾ ਦੇਣਾ ਉੱਪਰ ਤੱਕ। ਤੇ ਫਿਰ ਨੀਚੇ ਲੈ ਲੈਣਾ ਅਸੀਂ 1 ਜਾਂ ਅਸੀਂ ਪੌਣਾ ਇੰਚ ਲੈਣਾ, ਤਕਰੀਬਨ ਪੌਣਾ ਇੰਚ ਲੈਣਾ ਉੱਪਰ ਨੂੰ ਤੇ ਉਹਨੂੰ ਗੋਲਾਈ ਦੇ ਵਿੱਚ ਮਿਲਾ ਦੇਣਾ। ਆਹ ਦੇਖੋ, ਤੁਸੀਂ ਦੇਖ ਹੀ ਸਕਦੇ ਆ। ਤੇ ਆਹ ਹੋ ਗਿਆ ਆਪਣਾ ਪਿਛਲੇ, ਮਤਲਬ ਜਿਹੜੇ ਦੋਨੋਂ ਹੀ ਮੋਢੇ ਅਸੀਂ ਪਹਿਲਾਂ ਕਟਿੰਗ ਕਰਨੀ ਹੈ ਤੇ ਮੋਹਲੇ ਦੀ ਵੀ ਨਾਲੇ ਨਿਸ਼ਾਨ ਲਗਾਤਾ। ਤੇ ਹੁਣ ਆਪਾਂ ਇੱਥੇ ਲਾਵਾਂਗੇ ਛਾਤੀ ਦਾ ਨਿਸ਼ਾਨ। ਛਾਤੀ ਹੈਗੀ ਹੈ 21 ਇੰਚ ਪੂਰੀ ਤਿਆਰ ਤੇ ਇੱਥੇ 21 ਦਾ ਅੱਧ ਹੋ ਗਿਆ 10.5, 10.5 ਤੇ ਅਸੀਂ ਨਿਸ਼ਾਨ ਲਗਾਉਣਾ। ਤੇ ਹੁਣ ਨੀਚੇ ਜਿਹੜਾ ਕਮਰ ਦਾ ਨਿਸ਼ਾਨ ਲਗਾ ਲੈਣਾ, ਇਹ ਤੋਂ ਨੀਚੇ ਨੂੰ 7 ਤੋਂ 7.5 ਇੰਚ ਤੱਕ ਆਪਾਂ ਲੈ ਲੈਣਾ। ਤੇ ਹੁਣ ਅਸੀਂ ਲਾਵਾਂਗੇ ਇੱਥੋਂ ਕਮਰ ਦਾ ਨਿਸ਼ਾਨ। ਕਮਰ ਆਪਣੀ ਜਿੰਨੀ ਵੀ ਹੈਗੀ ਉਹਦੇ ਅੱਧ ਲੈ ਲੈਣਾ ਤੇ ਇੱਥੇ ਮੈਂ ਲਾ ਲਿਆ ਜੀ 9.5 ਤੇ। ਆਹ ਦੇਖੋ, 9.5 ਤੇ ਨਿਸ਼ਾਨ ਲਗਾਉਣ ਤੋਂ ਬਾਅਦ ਜਿੱਥੇ ਛਾਤੀ ਦਾ ਨਿਸ਼ਾਨ ਲਗਾਇਆ ਵਾ ਉਹਨੂੰ ਤਿਰਛਾ ਮਿਲਾ ਦੇਣਾ ਉੱਥੇ ਤੱਕ। ਤੇ ਹੁਣ ਅਸੀਂ ਨੀਚੇ ਨੂੰ ਲੈ ਜਾਣਾ ਜੀ 16 ਇੰਚ। 16 ਜਾਂ 17 ਤੁਸੀਂ ਰੱਖ ਸਕਦੇ ਹੋ, ਕਿਉਂਕਿ ਚਾਕ ਦਾ ਆਪਣਾ ਹਿਸਾਬ ਹੁੰਦਾ, ਕਈ ਥੋੜ੍ਹਾ ਨੀਵਾਂ ਪਾਉਂਦੇ ਜਾਂ ਥੋੜ੍ਹਾ ਕੋਈ ਉੱਚਾ ਪਾਉਂਦੇ, ਉਸ ਹਿਸਾਬ ਨਾਲ ਇੱਕ ਅੱਧਾ ਇੰਚ ਉੱਪਰ ਥੱਲੇ ਹੋ ਜਾਂਦਾ। ਆਹ ਦੇਖੋ, ਇੱਥੇ ਮੈਂ 16 ਇੰਚ ਤੇ ਲਗਾਤੇ ਨਿਸ਼ਾਨ। ਤੇ ਹੁਣ ਅਸੀਂ ਲੈ ਲੈਣੀ ਆਪਣੀ ਹਿੱਪ। ਹਿੱਪ ਹੈਗੀ 23 ਇੰਚ, 23 ਦਾ ਅੱਧ 11.5, ਇੱਥੇ 11.5 ਦੇ ਨਿਸ਼ਾਨ ਲਗਾਤਾ। ਆਹ ਦੇਖੋ, 11.5 ਨਿਸ਼ਾਨ ਤੋਂ ਲਾਉਣ ਤੋਂ ਬਾਅਦ ਜਿਹੜਾ ਉੱਪਰ ਅਸੀਂ ਕਮਰ ਦਾ ਨਿਸ਼ਾਨ ਲਗਾਇਆ ਉੱਥੇ ਤੱਕ ਮਿਲਾ ਦੇਣਾ। ਤੇ ਆਹ ਹੋ ਗਿਆ ਆਪਣਾ ਫਿਟਿੰਗ ਦਾ ਨਿਸ਼ਾਨ ਵੀ ਨਾਲ ਹੀ ਲੱਗ ਗਿਆ। ਤੇ ਹੁਣ ਅਸੀਂ ਕਰ ਲਵਾਂਗੇ ਇਹਦੀ ਕਟਿੰਗ। ਪਹਿਲਾਂ ਸਭ ਤੋਂ ਦੋਨੋਂ ਜਿਹੜੇ ਆਪਣੇ ਮੋਢੇ ਹੈ, ਅਗਲਾ ਤੇ ਪਿਛਲਾ ਦੋਨੋਂ ਇਕੱਠੇ ਹੀ ਕਟਿੰਗ ਕਰ ਲੈਣੀ ਹੈ। ਦੋਨੋਂ ਮੋਢੇ ਕਟਿੰਗ ਕਰਨ ਤੋਂ ਬਾਅਦ ਜਿਹੜੇ ਅਸੀਂ ਮੋਹਲੇ ਦੇ ਨਿਸ਼ਾਨ ਲਗਾਏ ਵੇ, ਫਿਰ ਉਹਨੂੰ ਕਰ ਲਵਾਂਗੇ। ਪਹਿਲਾਂ ਮੈਂ ਸਾਰੀ ਜਿੱਥੇ ਆਪਾਂ ਫਿਟਿੰਗ ਤੋਂ ਜਿੰਨੇ ਵੀ ਸਾਡਾ ਤਿਆਰ ਨਾਪ ਹੈ ਉਸ ਤੋਂ ਅਸੀਂ 2-2 ਇੰਚ ਜਿਹੜਾ ਫਾਲਤੂ ਲੈ ਲੈਣਾ ਤੇ ਦੋ ਆਪਾਂ ਫਿਟਿੰਗ ਦੇ ਨਿਸ਼ਾਨ ਲਗਾਉਣੇ। ਜਦੋਂ ਲਗਾਉਂਦੇ ਆ, ਪਹਿਲਾਂ ਤਿਆਰ ਨਾਪ ਦੇ ਲਗਾਇਆ ਵਾ, ਫਿਰ ਫਿਟਿੰਗ ਦਾ। ਤੇ ਤਕਰੀਬਨ ਜਦੋਂ ਆਪਾਂ ਕੱਪੜਾ ਫੋਲਡ ਕਰਨਾ ਹੀ ਹੈ ਤਾਂ ਅਸੀਂ ਨੀਚੋਂ ਹਿੱਪ ਤੇ ਪੱਲਾ ਦੇਖ ਕੇ ਉਸ ਹਿਸਾਬ ਨਾਲ ਜਿਹੜਾ ਕੱਪੜਾ ਡਬਲ ਤੇ ਉਹਦੇ ਨਾਲੋਂ 2-2 ਇੰਚ ਫਾਲਤੂ ਲੈ ਲੈਣਾ, ਉਸ ਹਿਸਾਬ ਨਾਲ ਲਿੱਤਾ ਹੋਇਆ। ਜਿੱਦਾਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ 13 ਇੰਚ ਜਿੱਦਾਂ ਲੈ ਕੇ ਫੋਲਡ ਕਰ ਲਿਆ ਸੀਗਾ। ਦੇਖੋ, ਸਾਰਾ ਜਿਹੜਾ ਆਪਣਾ ਫਿਟਿੰਗ ਦਾ ਨਿਸ਼ਾਨ ਜਿਹੜਾ ਅਸੀਂ ਲਗਾਇਆ ਵਾ ਸਿਲਾਈ ਵਾਲਾ, ਉਹ ਨਹੀਂ ਕਟਿੰਗ ਕਰਨਾ। ਜਿਹੜਾ ਨਾਲ ਉਹ ਤੋਂ 2-2 ਇੰਚ, 1.5 ਜਾਂ 2 ਇੰਚ ਤੁਸੀਂ ਵਿੱਚ ਮਾਰਜਨ ਰੱਖ ਲੈਣਾ ਤੇ ਉਹਦੀ ਕਟਿੰਗ ਕਰਨੀ ਹੈ। ਤੇ ਹੁਣ ਜਿਹੜਾ ਅਸੀਂ ਮੋਹਰੇ ਵਾਲਾ ਜਿਹੜਾ ਪੱਲਾ ਹੈ, ਉਹਦੀ ਜਿਹੜੀ ਮੋਢੇ ਦੀ ਕਟਿੰਗ ਹੈ ਉਹ ਕਰ ਲਵਾਂਗੇ। ਆਹ ਦੇਖੋ, ਤੇ ਉਹ ਕਰ ਲਿਆ ਤੇ ਨਾਲੇ ਪਿਛਲਾ ਗਲਾ ਵੀ ਕੱਟ ਦਿੱਤਾ ਸੀਗਾ। ਤੇ ਹੁਣ ਜਿਹੜੇ ਅਸੀਂ ਇਹ ਆਪਾਂ ਪਾਣੀਆਂ ਪਲੇਟਾਂ ਤੇ ਪਲੇਟਾਂ ਦੇ ਨਿਸ਼ਾਨ ਲਾਵਾਂਗੇ। ਅਸੀਂ ਉੱਪਰ ਤੋਂ 12 ਇੰਚ ਲੈਣਾ। 12 ਇੰਚ ਲੈਣ ਤੋਂ ਬਾਅਦ ਤੇ ਆਹ ਤੁਸੀਂ 3.5 ਤੋਂ 4 ਤੱਕ, 4 ਇੰਚ ਦਾ ਮੈਂ ਲਗਾ ਲਿਆ ਸੀ ਨਿਸ਼ਾਨ ਜਿੱਦਾਂ, ਤੇ ਫਿਰ ਸਿਲਾਈ ਦੇ ਵਿੱਚ ਵੀ ਚੱਲ ਜਾਂਦਾ। ਇੱਥੇ 4-4 ਇੰਚ ਦਾ ਨਿਸ਼ਾਨ ਜਿਹੜਾ ਲਗਾ ਲੈਣਾ। ਤੇ 7 ਇੰਚ ਦੀ ਪਲੇਟਾਂ ਦੀ ਹੈਗੀ ਲੰਬਾਈ ਤੇ 12 ਇੰਚ ਉੱਪਰੋਂ ਛੱਡਣਾ ਹੈ। ਤੇ ਹੁਣ ਆਹ ਸਾਈਡਾਂ ਵਾਲੀ ਜਿਹੜੀਆਂ ਪਲੇਟਾਂ ਹੈ ਤੇ ਉਹਨਾਂ ਦਾ ਨਿਸ਼ਾਨ ਲਗਾ ਲੈਣਾ। ਤੇ ਇੱਥੋਂ ਲੈ ਲੈਣਾ 3 ਇੰਚ ਤੇ 3 ਇੰਚ ਇਹਦੀ ਲੈ ਲੈਣੀ ਲੰਬਾਈ। ਤੇ ਨੀਚੇ ਵਾਲਾ ਜਿਹੜਾ ਨਿਸ਼ਾਨ ਹੈ ਉਹ ਲੈ ਲਿਆ ਅਸੀਂ 7 ਇੰਚ ਤੇ ਜਿੱਥੇ ਕਮਰ ਦਾ ਨਿਸ਼ਾਨ ਲਗਾਇਆ ਵਾ। ਤੇ ਇਹਦੀ ਲੰਬਾਈ ਵੀ ਜਿਹੜੀ ਆਪਾਂ 4 ਇੰਚ ਰੱਖ ਲੈਣੀ ਹੈ। ਤੇ ਹੁਣ ਵਿੱਚ ਵਾਲਾ ਜਿਹੜਾ ਸਪੇਸ ਦੇਖ ਲਵਾਂਗੇ, ਉਹ ਵੀ ਸਾਡਾ 3 ਇੰਚ ਹੋਣਾ ਚਾਹੀਦਾ। ਆਹ ਦੇਖੋ 3 ਇੰਚ ਹੈ। ਤੇ ਹੁਣ ਸਾਰੇ ਜਿਹੜੇ ਉੱਪਰਲੇ ਪੱਲੇ ਦੇ ਜਿਹੜੇ ਮੈਂ ਨਿਸ਼ਾਨ ਲਗਾ ਲਏ, ਇਹੀ ਨਿਸ਼ਾਨ ਜਿਹੜੇ ਅਸੀਂ ਇਸ ਤਰ੍ਹਾਂ ਕਰਕੇ, ਤੁਸੀਂ ਚਾਹੇ ਸੂਈ ਜਿਹੜੀ ਆਪਣੀ ਕੋਈ ਵੀ ਸੂਈ ਜਾਂ ਪਿੰਨ ਲੈ ਕੇ ਇਸ ਤਰ੍ਹਾਂ ਕਰਕੇ ਉਹ ਵਸਾ ਕੇ ਚਾਰੇ ਪਾਸੇ ਲਾ ਸਕਦੇ ਨਿਸ਼ਾਨ, ਜਾਂ ਫਿਰ ਇਸ ਤਰ੍ਹਾਂ ਕਰਕੇ ਮੈਂ ਉਂਗਲੀ ਦੀ ਸਹਾਇਤਾ ਨਾਲ ਹੀ ਜਿਹੜਾ ਨਿਸ਼ਾਨ ਲਗਾ ਲਿਆ, ਤਾਂ ਕਿ ਜਿਹੜੇ ਆਪਣੇ ਪਿਛਲੇ ਪੱਲੇ ਨੂੰ ਵੀ ਨਿਸ਼ਾਨ ਇਸ ਤਰ੍ਹਾਂ ਹੀ ਲੱਗ ਜਾਣ। ਕਿਉਂਕਿ ਪਲੇਟਾਂ ਜਿਹੜੀਆਂ ਅਸੀਂ ਆਹ ਵਾਲੀਆਂ ਪਲੇਟਾਂ ਅੱਗੇ ਪਿੱਛੇ ਪਾਉਣੀਆਂ, ਜਿਹੜੀਆਂ ਉੱਪਰ ਸਾਈਡਾਂ ਵਾਲੀਆਂ ਪਲੇਟਾਂ ਉਹ ਮੋਹਰਲੇ ਪੱਲੇ ਦੇ ਪਾਉਣੀਆਂ, ਕਿਉਂਕਿ ਮੋਹਰਲੇ ਪੱਲੇ ਦੇ ਦੂਸਰੇ ਸਾਈਡ ਵੀ ਜਿਹੜੇ ਆਪਾਂ ਇਹ ਨਿਸ਼ਾਨ ਲਗਾਉਣਾ। ਆਹ ਦੇਖੋ ਇਸ ਤਰ੍ਹਾਂ ਕਰਕੇ ਸਾਰਾ ਲਗਾ ਦੇਣਾ। ਤੇ ਇੰਨੀ ਕੁ ਸੀਗੀ ਮੇਰੀ ਵੀਡੀਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਤੇ ਮੈਂ ਵਾਹਿਗੁਰੂ ਅੱਗੇ ਹਮੇਸ਼ਾ ਹੀ ਇਹੀ ਅਰਦਾਸ ਕਰਦੀ ਹਾਂ, ਤੁਸੀਂ ਸਾਰੇ ਆਪਣੇ ਆਪਣੇ ਘਰਾਂ 'ਚ ਹਮੇਸ਼ਾ ਹੱਸਦੇ ਵਸਦੇ ਰਹੋ ਔਰ ਤੰਦਰੁਸਤ ਰਹੋ। ਚੰਗਾ ਜੀ, ਰੱਬ ਰਾਖਾ। ਤੇ ਵੀਡੀਓ ਨੂੰ ਪਲੀਜ਼ ਫੁੱਲ ਵਾਚ ਜ਼ਰੂਰ ਕਰਿਓ ਤੇ ਸ਼ੇਅਰ ਵੀ ਕਰਿਓ।